ਇੱਕ ਸ਼ਿਕਵਾ, ਇੱਕ ਨਿਹੋਰਾ ਕਿ ਇਸ ਤਰ੍ਹਾਂ ਕੱਚੇ ਫੁੱਲ ਤੋੜ ਲੈਣੇ, ਪਤਾ ਨਹੀਂ ਕੀ ਰਜ਼ਾ ਮਾਲਕ ਦੀ। ਪਰ ਜ਼ਿੰਦਗੀ ਦਾ ਸਫ਼ਰ ਕਹਿੰਦੇ ਸਾਰਿਆਂ ਨੇ ਪੂਰਾ ਕਰਨਾ ਹੈ, ਮੁਕੰਮਲ ਆਪਣਾ ਕਰਨਾ ਹੁੰਦਾ। ਪਰ ਰਾਜਵੀਰ ਬਹੁਤ ਲੰਮੀਆਂ ਪੁਲਾਂਘਾਂ ਪੁੱਟ ਕੇ ਸਫ਼ਰ ਮੁਕੰਮਲ ਕਰ ਗਿਆ। ਇੰਨੀ ਪਤਾ ਨਹੀਂ ਕਾਹਦੀ ਕਾਹਲੀ ਸੀ। ਠਰਮੇ ਨਾਲ ਸਾਡੇ ਨਾਲ ਜਿੱਦਾਂ ਵਿਚਰਦਾ ਸੀ, ਉੱਦਾਂ ਹੀ ਚੱਲਦਾ ਤੇ ਜ਼ਿੰਦਗੀ ਬਹੁਤ ਖੂਬਸੂਰਤ ਲੱਗਦੀ। ਜੋ ਘਾਟਾ ਉਹਦੇ ਪਰਿਵਾਰ ਨੂੰ ਪਿਆ, ਉਹੀ ਮਹਿਸੂਸ ਕਰ ਸਕਦੇ ਨੇ। ਜਦੋਂ ਅਸੀਂ ਸਾਰਿਆਂ ਨੇ ਚਲੇ ਜਾਣਾ ਆਪੋ ਆਪਣੇ ਘਰੀਂ, ਆਪੋ ਆਪਣੇ ਕੰਮਾਂ ਤੇ, ਤਾਂ ਖਲਾ ਉਸ ਘਰ 'ਚ ਪੈਦਾ ਹੋਇਆ ਹੈ, ਖਾਲੀਪਨ ਉਸ ਘਰ ਦੇ ਵਿੱਚ ਹੈ। ਉਹ ਪਤਾ ਨਹੀਂ ਉਹਨਾਂ ਨੇ ਕਿਵੇਂ ਬਰਦਾਸ਼ਤ ਕਰਨਾ ਹੈ। ਤੇ ਬਸ ਇਹੀ ਕਹਿ ਸਕਦਾ ਜੀ ਕਿ ਅੰਦਰ ਵੀ ਮੈਂ ਮਾਂ ਨੂੰ ਇਹੀ ਕਹਿ ਰਿਹਾ ਸੀ ਕਿ ਜਿੱਦਣ ਰਾਜਵੀਰ ਜੰਮਿਆ ਸੀ, ਉਦਣ ਇੱਕ ਮਾਂ ਨੇ ਜੰਮਿਆ ਸੀ, ਜਿੱਦਣ ਗਿਆ ਤੇ ਲੱਖਾਂ ਮਾਵਾਂ ਨੂੰ ਐਂ ਲੱਗ ਰਿਹਾ ਜਿਵੇਂ ਉਹਨਾਂ ਨੇ ਪੁੱਤ ਤੋਰਿਆ ਹੁੰਦਾ ਆਪਣਾ। ਸੋ ਫਿਰ ਉਹੀ ਗੱਲ ਕਵਾਂਗਾ ਕਿ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਤੇ ਉਹ ਤੇ ਰਾਜਾ ਪੁੱਤ ਗਿਆ ਮਾਂ ਦਾ, ਸਿਰ ਦਾ ਸਾਈਂ ਜਿਹਦਾ ਗਿਆ, ਜਿਨ੍ਹਾਂ ਦਾ ਵੀਰ ਗਿਆ। ਤੇ ਅਜੇ ਜਿਹਨੇ ਬੱਚਿਆਂ ਨੇ ਆਪਣੇ ਉਸ ਬਾਦਸ਼ਾਹ ਪਿਓ ਦੇ ਸਿਰ ਤੇ ਰਾਜ ਮਾਣਨਾ ਸੀ। ਇੱਕ ਲਫ਼ਜ਼ ਆਪਾਂ ਬਚਪਨ ਤੋਂ ਮਜ਼ਾਕ 'ਚ ਸੁਣਦੇ ਆਏ ਆਂ, ਕੀ ਗੱਲ ਤੇਰੇ ਪਿਓ ਦਾ ਰਾਜ ਹੈ? ਜਿਹਦੇ ਪਿਓ ਦਾ ਰਾਜ ਨਹੀਂ ਵੀ ਹੁੰਦਾ, ਉਹਨੂੰ ਲੱਗਦਾ ਹੁੰਦਾ ਮੇਰਾ ਪਿਓ ਰਾਜਾ ਹੈ। ਤੇ ਜਿਨ੍ਹਾਂ ਦਾ ਹੋਵੇ, ਉਹਨਾਂ ਨੂੰ ਉਸ ਖਲਾ ਦੇ ਵਿੱਚ ਜਿਉਣਾ ਕਿੱਦਾਂ ਦਾ ਲੱਗੇਗਾ, ਇਹ ਉਹ ਬੱਚੇ ਹੀ ਮਹਿਸੂਸ ਕਰ ਸਕਦੇ ਨੇ। ਪਰ ਅਸੀਂ ਸਾਰੇ ਅਰਦਾਸ ਬੇਨਤੀ ਜੋਦੜੀ ਕਰਨ ਆਏ ਆਂ ਸਤਿਗੁਰੂ ਨੂੰ ਕਿ ਜੇ ਉਹ ਵੀ ਤੇਰੀ ਰਜ਼ਾ ਹੈ ਤੇ ਇੱਕ ਰਜ਼ਾ ਅਸੀਂ ਵੀ ਮੰਗਦੇ ਹਾਂ ਕਿ ਪਰਿਵਾਰ 'ਚ ਮਗਰ ਸੁੱਖ ਸ਼ਾਂਤੀ ਸਬਰ ਬਖਸ਼ੀਂ ਔਰ ਉਹਨਾਂ ਨੂੰ ਇਹ ਸਦਮਾ ਸਹਿਣ ਦਾ ਬਲ ਬਖਸ਼ੀਂ। ਮਾਂ, ਰਾਜਵੀਰ ਦੇ ਧਰਮ ਪਤਨੀ, ਭੈਣਾਂ, ਬੱਚੇ ਇਸ ਸਦਮੇ ਨੂੰ ਬਰਦਾਸ਼ਤ ਕਰਕੇ ਤੇਰੇ ਚਰਨਾਂ 'ਚ ਜੁੜ ਕੇ ਤੇਰੇ ਕੋਲੋਂ ਅਗਲੀਆਂ ਖੁਸ਼ੀਆਂ ਮੰਗਣ। ਪਰਮਾਤਮਾ ਉਹਦੇ ਧੀ ਪੁੱਤ ਨੂੰ ਇੰਨੇ ਭਾਗ ਲਾਵੇ ਕਿ ਲੋਕਾਂ ਨੂੰ ਉਹਨਾਂ ਬੱਚਿਆਂ ਦੇ ਵਿੱਚੋਂ rajvirjawanda ਨਜ਼ਰ ਆਵੇ। ਉਹਦਾ ਪੁੱਤ ਸਟੇਜ ਤੇ ਖੜ੍ਹਾ ਹੋ ਕੇ ਕਦੇ ਬੋਲੇ ਤੇ ਲੱਗੇ ਰਾਜਵੀਰ ਹੀ ਖੜ੍ਹਾ ਹੈ। ਉਹਦੀ ਧੀ ਕਦੇ ਕੁਛ ਬੋਲੇ ਤੇ ਲੱਗੇ ਰਾਜਵੀਰ ਦੇ ਹੀ ਬੋਲ ਨੇ। ਸੋ ਇੰਨੀ ਅਰਦਾਸ ਕੀਤੀ ਅੰਦਰ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਰੇ ਬੜੀ ਮੁਹੱਬਤ ਉਸ ਬੱਚੇ ਲਈ, ਉਸ ਨੌਜਵਾਨ ਲਈ ਦਿਖਾ ਰਹੇ ਹੋ। ਮਤਲਬ ਪਰਿਵਾਰ ਤਾਂ ਇਕੱਲੇ ਇਕੱਲੇ ਦਾ ਧੰਨਵਾਦ ਨਹੀਂ ਕਰ ਸਕਦਾ ਮੈਂ। ਇੰਡਸਟਰੀ ਤੋਂ ਹੋਣ ਕਰਕੇ, ਸਾਡਾ ਕੁਲੀਗ ਹੋਣ ਕਰਕੇ, ਸਾਡਾ ਛੋਟਾ ਭਾਈ ਹੋਣ ਕਰਕੇ, ਸਾਡਾ ਕਲਾਕਾਰ ਭਾਈ ਹੋਣ ਕਰਕੇ ਮੈਂ ਕਰੋੜਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਦੋਂ ਬੈੱਡ ਤੇ ਸੀ ਉਹਦੇ ਲਈ ਅਰਦਾਸਾਂ ਵੀ ਕੀਤੀਆਂ, ਪਤਾ ਨਹੀਂ ਕੀ ਕੀ ਸੁੱਖਿਆ ਲੋਕਾਂ ਨੇ, ਪਰ ਰੱਬ ਦੀ ਰਜ਼ਾ ਰਜ਼ਾ ਹੁੰਦੀ ਹੈ, ਉਹਦੇ ਅੱਗੇ ਝੁਕਣਾ ਪੈਂਦਾ। ਉਸ ਤੋਂ ਬਾਅਦ ਵੀ ਸੰਸਕਾਰ ਤੇ ਜਾਂ ਅੱਜ ਜਿਸ ਤਰ੍ਹਾਂ ਲੋਕ ਪੁੱਜੇ ਨੇ, ਜਿਹੜੇ ਨਹੀਂ ਵੀ ਪੁੱਜ ਸਕੇ ਉਹ ਰੂਹਾਨੀ ਤੌਰ ਤੇ ਇੱਥੇ ਹੀ ਨੇ, ਘਰਾਂ 'ਚ ਬੈਠੇ ਵੀ ਕਿਸੇ ਕਾਰਨ ਨਹੀਂ ਆ ਸਕੇ, ਉਹਨਾਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।